ਤੇ ਕੀ ਨਾਮ ਹੈ ਤੇ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ, ਕੀ ਗੱਲ ਹੋਈ ਸੀ?
ਜੀ ਹਰਮੀਤ ਸਿੰਘ ਸੋਢੀ ਬੋਲਦਾ ਜੀ, ਅਕਾਲੀ ਦਲ ਮਾਨ ਮਾਨ ਦਲ ਤੋਂ ਮੈਂ ਮਾਲਵਾ ਜ਼ੋਨ ਤਿੰਨ ਦਾ ਇੰਚਾਰਜ ਹਾਂ ਯੂਥ ਵਿੰਗ ਦਾ ਜੀ। ਪੰਜ ਜ਼ਿਲ੍ਹੇ ਨੇ ਜੀ ਆਪਣੇ ਕੋਲੇ ਨਾ ਯੂਥ ਵਿੰਗ ਦੇ। ਭਾਜੀ, ਕੱਲ੍ਹ ਮੈਂ ਸਵਾ ਨੌ ਵਜੇ ਸੇਵਾ ਤੋਂ ਨਿਕਲਿਆ, ਫੁੱਟੀ ਮੈਦਾਨ ਸਾਹਿਬ ਸੇਵਾ 'ਤੇ ਹੁੰਦਾ ਸੁਖਾਸਨ ਸਾਹਿਬ ਜੀ। ਮੈਂ ਸਵਾ ਨੌ ਵਜੇ ਸੇਵਾ ਤੋਂ ਨਿਕਲਿਆ, ਮੈਂ ਕਿਹਨੂੰ ਪੇਮੈਂਟ ਦੇਣੀ ਸੀ, ਮੈਂ ਏਟੀਐਮ ਤੋਂ ਪੇਮੈਂਟ ਕਢਾਈ ਹੈ ਆਪਣੀ ਮੈਂ ਜਿੱਦਾਂ ਜਿਹੜਾ ਨਾਮ ਤਨਖਾਹ ਉੱਤੇ ਐਸ ਬੀ I the A T M ਹੈ।
ਕਿੰਨੇ ਵਜੇ ਦੀ ਘਟਨਾ ਹੈ?
ਭਾਜੀ, ਨੌ ਦਸ 'ਤੇ ਨਿਕਲਿਆ, ਸਵਾ ਨੌ, ਨੌ ਦਸ ਜਾਂ ਸਵਾ ਨੌ ਦੀ ਗੱਲ ਹੈ। ਉੱਥੇ ਚਲੋ ਕੋਸ਼ਿਸ਼ ਕੀਤੀ ਕਰ ਵੀ ਸੀ ਸੀ ਟੀ ਵੀ ਫੁਟੇਜ ਕਢਾ ਲਾਂਗੇ, ਨਿਕਲ ਜੂਗੀ, ਸਭ ਕੁਛ ਆ ਜੂਗਾ। ਅਤੇ ਮੈਂ ਜਾਂਦਾ, ਮੈਂ ਇਹਨਾਂ ਨੇ ਮੈਂ ਆਪਣੇ ਕਿਸੇ ਦੋਸਤ ਨਾਲ ਫੋਨ 'ਤੇ ਲੱਗਾ ਹੋਇਆ ਸੀ, ਐਕਟਿਵਾ ਚਲਾਉਂਦਾ ਸੀ, ਮੈਂ ਇੱਕ ਹੱਥ ਨਾਲ ਫੋਨ 'ਤੇ ਲੱਗਾ ਹੋਇਆ ਸੀ। ਬੇਧਿਆਨ ਇਹਨਾਂ ਨੇ ਪਿੱਛੋਂ ਆ ਕੇ ਮੈਨੂੰ ਆਵਾਜ਼ ਕੀਤਾ, ਨੰਗੀਆਂ ਕਿਰਪਾਨਾਂ ਸੀਗੀਆਂ ਇਹਨਾਂ ਕੋਲ ਜਿੰਨੇ।
ਕੌਣ ਸੀ ਬੰਦੇ, ਪਹਿਚਾਣ?
ਇਹ ਮੁੰਡਾ ਸਹਿਜ ਮੱਕੜ ਹੈ ਜੀ, ਸਹਿਜ ਮੱਕੜ, ਅਕਾਲੀ ਦਲ ਬਾਦਲ ਦਲ ਦਾ ਇਹ ਯੂਥ ਵਿੰਗ ਦਾ ਜਨਰਲ ਸੈਕਟਰੀ ਹੈ। ਇਹ ਅਸਲ 'ਚ ਮੁੰਡਾ ਬੇਸਿਕਲੀ ਕਾਲੇ ਧੰਦਿਆਂ ਦਾ ਬਿਲਕੁਲ ਮਤਲਬ ਓਪਨ ਅਫੀਮ ਵੇਚਦਾ ਸੀਗਾ ਕਿਸੇ ਟਾਈਮ 'ਤੇ। ਇਹ ਹੁਣ ਇਹ ਚਿੱਟਾ ਵੇਚਣ ਲੱਗ ਗਿਆ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇਹਨੂੰ ਨੱਥ ਪਾਉਣ ਲਈ ਇਹਦੇ ਨਾਲ ਗੱਲਬਾਤ ਕੀਤੀ, ਇਹਨੂੰ ਸਮਝਾਇਆ, ਕਿਸੇ ਟਾਈਮ 'ਤੇ ਜਾਣਕਾਰ ਸੀਗਾ। ਇਹਨੂੰ ਜਦੋਂ ਸਮਝਾਇਆ, ਇਹਦੀ ਇਹਨਾਂ ਵਜ੍ਹਾ ਪਿੱਛੇ ਜਿਹੜੇ ਬੰਦਿਆਂ ਨਾਲ, ਲੀਡਰ ਨਾਲ ਘੁੰਮਦਾ ਸੀਗਾ ਅਕਾਲੀ ਦਲ ਦੇ, ਉਹਨਾਂ ਨੇ ਇਹਨੂੰ ਸਾਈਡ 'ਤੇ ਕੀਤਾ। ਤੁਸੀਂ ਪਤਾ ਲਵਾ ਸਕਦੇ ਹੋ, ਤੁਸੀਂ ਸਮਝੋ ਮੈਂ ਕਿੱਥੇ ਬੋਲਦਾ ਹੈ ਨਾ। ਉਹਨਾਂ ਨੇ ਉਹਨਾਂ ਨੇ ਸਾਈਡ 'ਤੇ ਕੀਤਾ ਇਹਨੂੰ, ਜਿਹੜਾ ਜਿਹੜਾ ਬੰਦਾ ਵੀ ਇਹਨੂੰ ਪਤਾ ਲੱਗਦਾ ਇਹਨੂੰ ਸਾਈਡ 'ਤੇ ਕਰ। ਇਹ ਚਿੱਟਾ ਵੇਚਦਾ ਸੀ, ਅਸੀਂ ਇਹਨੂੰ ਕਢਾ ਕੇ ਸਮਝਾਇਆ ਪਹਿਲਾਂ ਭਾਈ ਬੰਦੀ। ਉਹ ਤੇ ਇਹਨੇ ਮੈਨੂੰ ਪੁੱਠਾ ਜਵਾਬ ਦਿੱਤਾ ਸੀ, ਕਿਹੜਾ ਤੁਹਾਡੇ ਧੀਆਂ ਭੈਣਾਂ ਨੂੰ ਦਿੰਦੇ ਆ, ਜਿਹੜਾ ਆਉਂਦਾ ਆਪ ਲੈਣ ਆਉਂਦਾ। ਸਾਡੀ ਉੱਥੇ ਝੜਪ ਹੋ ਗਈ, ਹੱਥੋਂ ਪਾਈ ਹੋਈ। ਇਹਨੇ ਸਾਡੇ ਨਾਲ ਦੇ ਮੁੰਡੇ ਦੀ ਪੱਗ ਲਾਤੀ, ਚਲੋ ਹੱਥੋਂ ਪਾਈ ਦੇ ਵਿੱਚ ਉਹਦੀ ਵੀ ਪੱਗ ਲੱਥੀ। ਪੱਗ ਲੱਥੀ ਇਹਨੇ, ਜੇ ਸੱਚਾ ਸੀਗਾ, ਇਹ ਕਹਿੰਦਾ ਵੀ ਇਹਨੇ ਉਹ ਇਸ਼ੂ ਬਣਾ ਲਿਆ, ਉਹ ਤੇ ਪੱਗ ਲਾਈ ਹੈ ਜੀ, ਹੈ ਨਾ। ਇਹ ਥਾਣੇ ਕਿਉਂ ਨਹੀਂ ਗਿਆ? ਇਹਨੇ ਕੰਪਲੇਂਟ ਕਿਉਂ ਨਹੀਂ ਕੀਤੀ? ਮੈਨੇ ਕੰਪਲੇਂਟ ਕੀਤੀ ਹੈ ਉਹਦੇ ਵੀ ਸਾਡਾ ਇਹਨੇ ਆ ਕੇ। ਉਹ ਤੋਂ ਅਗਲੇ ਦਿਨ ਉਹ ਜਿਹੜਾ ਉਹ ਵਾਕਾ ਹੁੰਦਾ, ਅਗਲੇ ਦਿਨ ਇਹ ਵੀਹ ਮੁੰਡੇ ਲੈ ਕੇ ਮਤਲਬ ਗਲੀ ਚੋਂ ਲੰਘਦਾ, ਮੈਂ ਹੈ ਨਹੀਂ ਸੀ ਉੱਥੇ, ਬੜਕਾ ਮਾਰ ਕੇ ਜਾਂਦਾ ਜਾਂ ਧਮਕੀਆਂ ਦਿੰਦਾ ਵੀ ਤੁਹਾਨੂੰ ਜਾਨੋਂ ਮਾਰ ਦਾਂਗਾ, ਤੁਹਾਨੂੰ ਜਿੱਥੇ ਮਿਲੇਗਾ ਵੱਢ ਦਾਂਗਾ। ਮੈਨੂੰ ਇਹਦਾ ਫੋਨ ਵੀ ਆਉਂਦਾ ਉਸ ਦਿਨ।
ਪੁਲਿਸ ਵਾਲੀ ਕੰਪਲੇਂਟ ਕੀਤੀ?
ਮੈਂ ਕੀਤੀ ਵੀ ਹੈ ਭਾਜੀ ਕੰਪਲੇਂਟ, ਦੋ ਜਗ੍ਹਾ ਕੰਪਲੇਂਟ ਹੋਈ ਵੀ ਆ, ਥਾਣਾ ਲਾਹੌਰੀਗੇਟ ਵੀ ਕੰਪਲੇਂਟ ਹੋਈ ਵੀ ਹੈ, ਐਸ ਐਚ ਓ ਢਿੱਲੋਂ ਸਾਹਿਬ ਦੇ ਵੀ ਮਾਈਂਡ 'ਚ ਹੈਗਾ ਜੀ ਇਹ ਮਸਲਾ, ਹੈ ਨਾ। ਅਤੇ ਉਹ ਤੋਂ ਬਾਅਦ ਇਹ ਮੈਨੂੰ ਫੋਨ 'ਤੇ ਕਹਿੰਦਾ ਕਹਿੰਦਾ ਜਿੱਥੇ ਮਿਲੇਗਾ ਤੈਨੂੰ ਮੈਂ ਜਾਨੋਂ ਮਾਰ ਦਾਂਗਾ, ਕਹਿੰਦਾ ਹੁਣ ਤੂੰ ਆਪਣੀ ਫੋਟੋ ਟੰਗ ਲੈ, ਆਪਣੀ ਫਰੈਂਡ ਨੂੰ ਕਹਿੰਦਾ ਫੋਟੋ ਬਣਵਾ ਲਓ। ਕੱਲ੍ਹ ਇਹਨੇ ਮੈਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਇਹਨੇ ਮੈਨੂੰ ਪਿੱਛੇ ਵਾਰ ਕੀਤਾ ਇਸ ਜਗ੍ਹਾ 'ਤੇ ਕਿਰਪਾਨਾਂ ਨਾਲ, ਕੰਘਾ ਨਾ ਮੈਂ ਵੱਡਾ ਪਾਉਂਦਾ, ਉਹ ਕੰਘੇ 'ਤੇ ਵੱਜੇ ਨੇ ਦੋਨੋਂ, ਇੱਥੇ ਤੁਹਾਨੂੰ ਨਿਸ਼ਾਨ ਦਿਖ ਜਾਣਗੇ, ਕੰਘਾ ਅੱਧਾ ਇੱਥੋਂ ਇਸ ਸਾਈਡ ਤੋਂ ਟੁੱਟ ਗਿਆ। ਉਹ ਤੋਂ ਬਾਅਦ ਭਾਜੀ ਇਹਨਾਂ ਨੇ ਮੈਨੂੰ ਮੋਢੇ 'ਤੇ ਇਸ ਜਗ੍ਹਾ 'ਤੇ ਸੱਟਾਂ ਮਾਰਨ ਲੱਗ ਗਏ, ਪਿੱਛੇ ਮੋਢਾ ਨਹੀਂ ਮੇਰਾ ਹਿਲਦਾ। ਮੈਂ ਇਹਨਾਂ ਨੇ ਸਹਿਜ ਮੱਕੜ ਕਹਿੰਦਾ ਕਹਿੰਦਾ ਤੈਨੂੰ ਛੱਡਣਾ ਨਹੀਂ ਗਾ, ਕਹਿੰਦਾ ਤੈਨੂੰ ਜਾਨੋਂ ਮਾਰ ਕੇ ਜਾਵਾਂਗਾ। ਇਹ ਮੈਨੂੰ ਨਾ ਇਸ ਜਗ੍ਹਾ 'ਤੇ ਭਾਜੀ, ਮਤਲਬ ਇਸ ਜਗ੍ਹਾ 'ਤੇ ਮੈਨੂੰ ਸੱਟ ਮਾਰਨ ਲੱਗਾ ਪਿੱਛੋਂ। ਮੈंने ਨਾ ਆਪਣਾ ਆਪਣੀ ਬਾਂਹ ਮੁੜਦੀ ਨਹੀਂ ਗੀ, ਮੈंने ਆਪਣੀ ਬਾਂਹ ਅੱਗੇ ਕੀਤੀ, ਇੱਕੋ ਜਗ੍ਹਾ 'ਤੇ ਇਹਨੇ ਤਿੰਨ ਵਾਰ ਨਾ ਇਹਨਾਂ ਨੇ ਵਾਰ ਕੀਤਾ ਇੱਕੋ ਜਗ੍ਹਾ 'ਤੇ। ਵੇਨਸ ਕੱਟੀਆਂ ਗਈਆਂ ਇੱਥੋਂ, ਨਾੜਾਂ ਕੱਟੀਆਂ ਗਈਆਂ, ਤਿੰਨ ਉਂਗਲਾਂ ਚੱਲਣੀਆਂ ਬੰਦ ਹੋ ਗਈਆਂ। ਰਾਤੀ ਪੌਣੇ ਦੋ ਘੰਟੇ ਆਪਰੇਸ਼ਨ ਚੱਲਿਆ। ਮੈਂ ਗਿਆ ਸੀਗਾ ਰਜਿੰਦਰਾ 'ਚ ਗਿਆ ਸੀਗਾ, ਉਹਨਾਂ ਕੋਲ ਡਾਕਟਰ ਨਹੀਂ ਸੀ, ਕਹਿੰਦੇ ਸਾਡੇ ਕੋਲ ਨਹੀਂ ਹੈਂਡਲ ਹੋਣਾ ਇਹ ਕੇਸ, ਤੁਸੀਂ ਉੱਥੇ ਜਾਓ। ਮੈਂ ਇੱਥੇ ਆਇਆ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਇਹਨੇ ਮੈਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਤੇ ਹਮਲਾ ਕੀਤਾ। ਇੱਕ ਬੰਦਾ ਚਿੱਟਾ ਵੇਚਦਾ, ਮੁੰਡੇ ਫੁੱਲ ਟੈਟ ਸੀਗੇ ਭਾਜੀ, ਨਸ਼ੇ ਸੀਗੇ ਭਾਜੀ, ਮੁੰਡਿਆਂ ਦੇ ਮੂੰਹ ਤੇ ਦਾੜੀਆਂ ਨਹੀਂ ਸੀਗੀਆਂ, ਉੱਨੀ ਉੱਨੀ ਵੀਹ ਵੀਹ ਸਾਲ ਦੇ ਮੁੰਡੇ ਸੀ।
ਕਿੰਨੀ ਕਿੰਨੀ ਉਮਰ ਦੇ ਸੀ?
ਮੈਂ ਐਸ ਐਸ ਪੀ ਨਾਨਕ ਸਿੰਘ ਜੀ ਨੂੰ ਬੇਨਤੀ ਲਾਉਂਦਾ, ਐਸ ਐਚ ਓ ਢਿੱਲੋਂ ਸਾਹਿਬ ਨੂੰ, ਬੜਾ ਵਧੀਆ ਪਟਿਆਲਾ ਚਲਾਉਂਦੇ ਵੀ ਨੇ, ਬੜੇ ਨੇਕ ਇਨਸਾਨ ਨੇ, ਵੀ ਇੱਕ ਤਾਂ ਨਸ਼ੇ ਵਾਲੇ ਬੰਦਿਆਂ ਨੂੰ ਨੱਥ ਪਾਈ ਜਾਵੇ। ਤੁਸੀਂ ਡਿਟੇਲ ਕਢਾ ਲਓ ਇਹਦੀ, ਇਹਦੀ ਤਹਿ ਤੱਕ ਜਾਓ। ਪੁਲਿਸ ਲਈ ਦਸ ਮਿੰਟ ਦਾ ਕੰਮ ਹੈ ਇਸ ਬੰਦੇ ਦੀ ਜਾਂ ਕਿਸੇ ਵੀ ਬੰਦੇ ਦੀ, ਜਿਹੜਾ ਬੰਦਾ ਮਾੜਾ ਕੰਮ ਕਰਦਾ। ਜੇ ਇਹ ਬੰਦਾ ਸਾਬਤ ਨਾ ਹੋਇਆ ਚਿੱਟਾ ਵੇਚਦਾ, ਮੈਂ ਜੁੱਤੀ 'ਚ ਪਾਣੀ ਪੀਆਂਗਾ ਸਰ।
ਕੋਈ ਕੰਪਲੇਂਟ ਕੀਤੀ ਹੋਈ?
ਭਾਜੀ ਇਹਨਾਂ ਨੇ ਕੀਤਾ ਸੀਗਾ ਫੋਨ ਹਸਪੀਟਲ ਵਾਲਿਆਂ ਨੂੰ, ਮੈਂ ਵੀ ਕੀਤਾ ਸੀਗਾ ਥਾਣੇ ਕੋਤਵਾਲੀ ਫੋਨ। ਏਐਸਆਈ ਸਾਹਿਬ ਦਾ ਫੋਨ ਆਇਆ ਅੱਧੇ ਘੰਟੇ ਪਹਿਲਾਂ, ਉਹ ਕਹਿੰਦੇ ਅਸੀਂ ਆਉਂਦੇ ਵਾ ਕੰਪਲੇਂਟ ਲਿਖਣ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਭਾਜੀ ਜੋ ਵੀ ਬਣਦਾ, ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੇ ਨਾਲ ਮੇਰੇ 'ਤੇ ਹਮਲਾ ਕੀਤਾ। ਦੇਖੋ ਆਪਣੇ ਵੀ ਜਵਾਕ ਨੇ ਹਨਾ, ਜੇ ਕੱਲ੍ਹ ਨੂੰ ਨਾ ਗੱਲ ਤਾਂ ਵੱਡੀ ਸੱਟ ਕੌਣ ਜ਼ਿੰਮੇਵਾਰ ਸੀਗਾ ਉਸ ਚੀਜ਼ ਦਾ? ਨਸ਼ਾ ਵੇਚਦੇ ਨੇ, ਜਿਹੜੀ ਇਹਨਾਂ ਦੀ ਪਾਰਟੀ ਹੈ, ਜਿਹੜਾ ਉਹਨਾਂ ਦਾ ਕੰਮ ਹੈ, ਆਪਾਂ ਸਭ ਜਾਣਦੇ ਹਾਂ ਪੰਜਾਬ ਦੇ ਵਿੱਚ ਕੀ ਸਿਸਟਮ ਹੈ ਕੀ ਨਹੀਂ, ਪਿੱਛੋਂ ਕੀ ਚੱਲਦਾ ਆਉਂਦਾ ਵਾ। ਇਹ ਆਪਣੇ ਆਕਾਵਾਂ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਨੇ, ਇਸੀ ਵਜ੍ਹਾ ਨਾਲ ਇਹਨਾਂ ਦਾ ਪੈਸਾ ਬਣਾਇਆ ਪਿਆ। ਇਹਦੀ ਜਾਂਚ ਕੀਤੀ ਜਾਵੇ, ਇਹਦੀਆਂ ਪ੍ਰੋਪਰਟੀ ਜ਼ਬਤ ਕੀਤੀਆਂ ਜਾਣ ਤੇ ਜਿਹੜੀ ਇਹਦੀ ਜਿਹੜੀ ਇਸਦੀ ਸਜ਼ਾ ਬਣੇ ਇਹਨੂੰ ਕਾਨੂੰਨੀ ਸਜ਼ਾ ਦਿੱਤੀ ਜਾਵੇ ਜੋ ਬਣਦਾ। ਮੈਂ ਨਜਾਇਜ਼ ਕੁਝ ਨਹੀਂ ਚਾਹੁੰਦਾ, ਨਾ ਨਜਾਇਜ਼ ਹੁੰਦਾ, ਜੋ ਮੈਂ ਜੋ ਮੇਰੇ ਨਾਲ ਹੋਇਆ ਮੈਨੂੰ ਇਨਸਾਫ ਦਿੱਤਾ ਜਾਵੇ।
ਉਹਦਾ ਜੇ ਬੰਦੇ ਦੇ ਉੱਤੇ ਹਮਲਾ ਹੋਇਆ, ਇਹਦਾ ਨਾਮ ਕੀ ਹੈ ਤੇ ਕਾਰਨ ਕੀ ਹੈ ਇਹਦਾ?
ਅਹ ਸਾਨੂੰ ਇੰਟੀਮੇਸ਼ਨ ਆਈ ਆ ਅਮਰ ਹਸਪੀਟਲ ਦੇ ਵਿੱਚੋਂ, ਇੱਕ ਹਰਮੀਤ ਸਿੰਘ ਸੋਢੀ ਨਾਂ ਦਾ ਵਿਅਕਤੀ ਹੈ ਜੋ ਕਿ ਜ਼ਖਮੀ ਹਾਲਤ ਦੇ ਵਿੱਚ ਦਾਖਲ ਹੋਇਆ ਉੱਥੇ, ਤੇ ਲੜਾਈ ਝਗੜੇ ਦੀ ਇਨਫੋਰਮੇਸ਼ਨ ਆ। ਸਾਡੇ ਏਐਸਆਈ ਪ੍ਰਤਾਪ ਸਿੰਘ ਡਿਊਟੀ ਅਫਸਰ ਉੱਥੇ ਉਹਨਾਂ ਦਾ ਬਿਆਨ ਤਸੱਵਰ ਕਰਨ ਲਈ ਗਏ ਹੋਏ ਨੇ। ਜਿਵੇਂ ਵੀ ਉਹਨੂੰ ਬਿਆਨ ਲਿਖਾਉਣਗੇ, ਉਸ ਦੇ ਮੁਤਾਬਿਕ ਹੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੋਕਾਂ ਨੇ ਇਹਦੇ ਉੱਤੇ ਹਮਲਾ ਕੀਤਾ?
ਇਹ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਹੀ ਆ, ਉਹ ਦੱਸਣਗੇ। ਹਜੇ ਉਹਨਾਂ ਦਾ ਬਿਆਨ ਲਿਖਾਇਆ ਨਹੀਂ, ਉਹ ਅਨਫਿਟ ਨੇ ਹਜੇ ਡਾਕਟਰ ਨੇ ਦਿੱਤੇ ਨੇ। ਜਦੋਂ ਹੀ ਉਹਨਾਂ ਦਾ ਬਿਆਨ ਅਸੀਂ ਅਹ, ਕਲਮਬੰਦ ਕਰਾਂਗੇ ਤੇ ਉਸ ਮੁਤਾਬਕ ਲਿਖ- ਬਣਦੀ ਕਾਰਵਾਈ ਕੀਤੀ ਜਾਊ।
ਲੱਗਿਆ ਤੇ ਹੱਥ ਵੀ ਵੱਢਿਆ ਗਿਆ ਜੀ।
ਉਹ ਡਾਕਟਰ ਸਾਹਿਬ ਦੀ ਰਿਪੋਰਟ ਲਵਾਂਗੇ ਅਸੀਂ, ਸਾਰਾ ਮੈਡੀਕਲ ਰਿਕਾਰਡ ਲੈ ਕੇ ਉਹਦੇ ਬਾਰੇ ਦੱਸਿਆ ਜਾਊਗਾ।
ਹੁਣ ਕਿੱਦਾਂ ਦੀ ਕਾਰਵਾਈ ਕਰਨੀ ਚਾਹੀਦੀ?
ਜਿੱਦਾਂ ਉਹਦੇ ਸੱਟਾਂ ਲੱਗੀਆਂ, ਉਦਾਂ ਦੀ ਕਾਰਵਾਈ ਹੋ ਜਾਣੀ ਹੈ ਜੀ।